Film Rose Rosy te Gulab ਦਾ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ। ਟ੍ਰੇਲਰ ਲਾਂਚ ਦੇ ਉੱਤੇ ਵੀ ਨਾ ਫੁੱਲ ਔਨ ਮਾਹੌਲ ਬਣਿਆ। ਸਭ ਤੋਂ ਪਹਿਲਾਂ ਨਾ ਟ੍ਰੇਲਰ ਲਾਂਚ ਦੇ ਉੱਤੇ ਨਾ ਬੜੀ ਐਕਸਾਈਟਮੈਂਟ ਹੁੰਦੀ ਹੈ ਕਲਾਕਾਰਾਂ ਨੂੰ ਆਖਰਕਾਰ, ਕਿਉਂਕਿ ਉਹ ਆਪਣੀ ਫਿਲਮ ਦੇ ਟ੍ਰੇਲਰ ਨੂੰ ਵੱਡੇ ਪਰਦੇ ਤੇ ਦੇਖਦੇ ਨੇ ਤੇ ਉਸ ਨੂੰ ਵੇਖਣ ਦਾ ਜਿਹੜਾ ਕਹਿੰਦੇ ਨਾ ਮਜ਼ਾ ਹੀ ਅਲੱਗ ਹੁੰਦਾ ਹੈ। ਤੇ ਇਸ ਵਾਰ ਤਾਂ ਕਾਫੀ ਵਾਈਡਲੀ ਇਸ ਫਿਲਮ ਦਾ ਟ੍ਰੇਲਰ ਲਾਂਚ ਕੀਤਾ ਗਿਆ ਹੈ ਤੇ ਇਸ ਟ੍ਰੇਲਰ ਲਾਂਚ ਦੇ ਉੱਤੇ Gurnam Bhullar, pranjal dahiya ਤੇ ਮਾਹੀ ਸ਼ਰਮਾ ਮੌਜੂਦ ਸੀਗੇ। ਇਹਨਾਂ ਨੇ ਬਹੁਤ ਐਕਸਾਈਟਮੈਂਟ ਦੇ ਨਾਲ ਆਪਣਾ ਟ੍ਰੇਲਰ ਲਾਂਚ ਕੀਤਾ। ਉਸ ਤੋਂ ਬਾਅਦ ਆਪਣੀ ਫਿਲਮ ਨਾਲ ਜੁੜੀਆਂ ਕੁਝ ਖਾਸ ਗੱਲਾਂ ਵੀ ਸਾਂਝੀਆਂ ਕੀਤਾ। ਕੀ ਕੁਝ ਕਿਹਾ ਸੀ ਇਹਨਾਂ ਨੇ, ਆਓ ਦਿਖਾਉਂਦੇ ਹਾਂ।
ਦੇਖੋ ਜੀ, ਮੈਂ ਤੁਹਾਡੇ ਸਵਾਲ ਦਾ ਜੇ 2% ਵੀ ਜਵਾਬ ਦਿੱਤਾ ਨਾ ਤੇ ਕੁਛ ਨਾ ਕੁਛ ਜ਼ਰੂਰ ਰਿਵੀਲ ਹੋਏਗਾ। ਸੋ ਮੈਂ ਇਹੀ ਚਾਹੁੰਦਾ ਕਿ, ਪਰ ਮੈਂ ਖੁਸ਼ ਹਾਂ ਕਿ ਤੁਹਾਨੂੰ ਇਹ ਕੁਐਸਚਨ ਤੁਹਾਡੇ ਮਾਈਂਡ 'ਚ ਆ ਰਿਹਾ ਸਾਰਿਆਂ ਦੇ ਟ੍ਰੇਲਰ ਦੇਖ ਕੇ, ਪਰ ਇਹਦਾ ਸੋਲਿਊਸ਼ਨ ਤੁਹਾਨੂੰ 24 ਮਈ ਨੂੰ ਹੀ ਮਿਲਣਾ।
ਜੀ, thank you.
ਬਿਲਕੁਲ ਸਹੀ ਗੱਲ ਹੈ ਤੁਹਾਡੀ। ਅਸੀਂ ਸਾਰਿਆਂ ਨੂੰ ਆਈਡੀਆ ਦੇ ਰਹੇ ਹਾਂ ਕਿ ਤੁਸੀਂ ਪਹਿਲਾਂ ਟਾਰਗੇਟ ਸੈੱਟ ਕਰੋ।
ਨਹੀਂ ਵੀਰੇ, ਸਕਰੀਨ ਟਾਈਮ ਦੀ ਗੱਲ ਨਹੀਂ ਹੁੰਦੀ ਮੈਨੂੰ ਲੱਗਦਾ, ਉਹ ਤਾਂ ਟੋਟਲੀ ਸਟੋਰੀ ਰਿਲੇਟਡ ਹੁੰਦਾ ਵੀ ਆਪਣੀ ਸਕ੍ਰਿਪਟ ਕਿੱਦਾਂ ਦੀ ਹੈ। ਉਹ ਤਾਂ ਸਕ੍ਰਿਪਟ ਡਿਸਾਈਡ ਕਰ ਲੂਗੀ ਕਿਹਨੂੰ ਕਿੰਨਾ ਸਕਰੀਨ ਟਾਈਮ ਮਿਲਣਾ। ਉਹ ਆਪਾਂ ਜੇ ਐਕਟਰਸ ਦੇ ਹਿਸਾਬ ਨਾਲ ਕਰਾਂਗੇ ਤਾਂ ਫਿਰ ਤਾਂ ਗੱਲ ਖਤਮ ਹੋ ਜਾਊਗੀ। ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਇੱਦਾਂ ਹੁੰਦਾ।
ਮੈਂ ਇੱਕ ਚੀਜ਼ ਦਾ ਪ੍ਰੋਮਿਸ ਕਰਦਾ ਕਿ ਅਖੀਰਲੇ 20 ਮਿੰਟ ਤੁਸੀਂ ਉੱਠ ਨਹੀਂ ਸਕਦੇ। ਮਤਲਬ ਵੈਸੇ ਤਾਂ ਆਫ ਕੋਰਸ ਸਾਰੀ ਫਿਲਮ ਹੀ ਬਹੁਤ ਐਂਟਰਟੇਨਿੰਗ ਹੈ, ਪਰ ਜਦੋਂ ਜਿਵੇਂ ਜਿਵੇਂ ਫਿਲਮ ਸੈਕਿੰਡ ਹਾਫ 'ਚ ਕਲਾਈਮੈਕਸ ਦੀ ਮਤਲਬ ਸਟੇਸ਼ਨ ਵੱਲ ਤੁਰੂਗੀ ਤਾਂ ਤੁਹਾਨੂੰ ਲੱਗੂਗਾ ਯਾਰ ਮੈਂ ਅੱਖ ਵੀ ਨਾ ਹੀ ਝਪਕਾਂ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ।
ਨਹੀਂ ਨਹੀਂ, ਇਹਨਾਂ ਨੇ ਮੇਰੀ ਸ਼ਾਇਰੀਆਂ ਚੋਰੀ ਚੋਰੀ ਕੀਤੀਆਂ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸ਼ਾਇਰੀ ਵਿੱਚ ਬੋਲਦੀ ਹੈ, ਤੇ ਵਧੀਆ ਗੱਲ ਹੈ ਨਾ, ਜੋ ਚੀਜ਼ ਮੈਨੂੰ ਸੂਟ ਕਰਦੀ ਹੈ ਉਹੀ ਚੀਜ਼ ਮੈਨੂੰ ਫਿਲਮ 'ਚ ਕਰਨ ਨੂੰ ਮੌਕਾ ਮਿਲਿਆ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਹੈ ਨਾ?
ਜੀ ਮਾਹੀ, ਫਿਲਮ ਦੇ ਵਿੱਚ ਪੈਗ ਵੀ ਚੱਲਿਆ ਤੇ ਮੁਰਗਾ ਵੀ ਚੱਲਿਆ,
ਹਾਂਜੀ। ਇਹੀ ਗੱਲ ਮੈਨੂੰ ਮੈਂ ਸੋਚ ਹੀ ਰਹੀ ਸੀ ਕਿ ਇਹ ਮੈਨੂੰ
ਠੀਕ ਹੈ ਨਾ? ਪਿੰਡ ਪਿੰਡ ਦੇ ਵਿੱਚ ਨਾ ਜੇ ਬੰਦਾ ਜਿੰਨੇ ਮਰਜ਼ੀ ਲਾਉਂਦਾ ਵੀ ਜੇ ਕਿਤੇ ਬੀਬੀ ਪੈਗ ਲਾਉਣ ਬਹਿ ਜੇ ਤਾਂ ਪਰ ਭੜਥੂ ਪੈ ਜਾਂਦਾ।
ਤੁਸੀਂ ਸੋਚ ਨਹੀਂ ਸਕਦੇ ਕੀ ਕੀ ਚੱਲਿਆ ਉੱਥੇ। ਇਹ ਤੁਸੀਂ 24 ਮਈ ਨੂੰ ਦੇਖਿਓ, ਤੁਹਾਨੂੰ ਪੂਰਾ ਸਵਾਦ ਆਊਗਾ। ਪੈਗ ਪੁੱਗ ਤਾਂ ਤੁਹਾਨੂੰ ਪਤਾ ਇਹ ਤਾਂ ਐਕਟਿੰਗ ਹੁੰਦੀ ਹੈ, ਠੀਕ ਹੈ ਠੀਕ ਹੈ, ਉਹ ਸਿਰਫ ਕੋਕਾ ਕੋਲਾ ਸੀਗੀ। ਨੋ ਕਲੈਰੀਫਿਕੇਸ਼ਨ ਨਹੀਂ ਹੈ, ਉੱਦਾਂ ਦੱਸਿਆ ਮੈਂ ਵੀ ਸੀਨ 'ਚ ਪੈਗ ਲਾ ਕੇ ਮੈਂ ਉੱਥੇ ਪਾਗਲ ਹੋਣਾ ਸੀ, ਡਾਇਰੈਕਟਰ ਸਾਹਿਬ ਨੇ ਗਾਲਾਂ ਕੱਢਣੀਆਂ ਸੀ ਵੀ ਸ਼ੂਟ ਕਰ ਲਓ। ਸਹੀ ਗੱਲ ਹੈ।
ਪੈਗ ਵਾਲਾ ਕੰਮ ਤਾਂ ਔਖਾ ਹੋ ਗਿਆ
ਨਹੀਂ ਨਹੀਂ, ਰੀਅਲੀ ਐਪਰੀਸ਼ੀਏਟ, ਬਹੁਤ ਮਿਹਨਤ ਕੀਤੀ ਹੈ ਤੁਸੀਂ ਸਾਰਿਆਂ ਨੇ ਜੀ।
ਜੀ।
ਪ੍ਰਾਂਜਲ,
ਹਾਂਜੀ।
ਓਵਰਹਾਲ ਪੂਰੀ ਫਿਲਮ ਦੇ ਵਿੱਚ ਹੈ ਨਾ, ਜਦੋਂ ਕਿਸੇ ਨਾਲ ਪਿਆਰ ਪੈਂਦਾ, ਨੇਚਰ ਦੀ ਗੱਲ ਹੈ, ਫਿਰ ਪਹਿਲਾਂ ਵਾਲੀ ਵੀ ਖੜੀ ਹੁੰਦੀ ਹੈ ਤੇ ਦੂਜੀ ਵੀ ਆ ਜਾਂਦੀ ਹੈ ਨਾ।
ਇਹ ਭਾਈ ਨੇ ਸਾਰਾ ਜ਼ੋਰ ਲਾ ਲਿਆ, ਅੱਜ ਇਹਨਾਂ ਨੂੰ ਹੋਣਾ ਹੀ ਚਾਹੀਦਾ ਆਨਸਰ।
इनको पहले जानना है मूवी में है क्या क्या। अच्छा फिर
ਨਹੀਂ ਨਹੀਂ ਨਹੀਂ, ਮੈਂ ਐਕਸਾਈਟਿਡ ਇਸ ਕਰਕੇ ਆ ਕਿਉਂਕਿ ਅੱਜ ਕੱਲ੍ਹ ਦੋ ਬੀਬੀਆਂ ਵਾਲਾ ਕਲਚਰ ਹੋ ਗਿਆ। ਇਹ ਕੋਈ ਅੱਜ ਕੱਲ੍ਹ ਸਾਡਾ ਇੱਕ ਪਿੱਛੇ ਜਿਹੇ ਇੱਕ ਪੱਤਰਕਾਰ ਮਰਿਆ ਸੀ, ਪਤਾ ਉਹਦੀ ਡੈਥ ਤੋਂ ਬਾਅਦ ਲੱਗਿਆ ਵੀ ਬੀਬੀ ਦੂਜੀ ਬੀਬੀ ਰੱਖੀ ਬੈਠਾ ਸੀ। ਸੋ ਤੇ ਸਾਡਾ ਵੀ ਸ਼ਾਇਦ ਮਰਨ ਤੋਂ ਬਾਅਦ ਹੀ ਪਤਾ ਲੱਗੂ ਵੀ ਇਹ ਵੀ ਦੋ ਰੱਖੀ ਬੈਠੇ ਨੇ। ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਤਰ੍ਹਾਂ ਦੀ ਕੈਮਿਸਟਰੀ ਦੇ ਵਿੱਚ?
ਬਹੁਤ ਵਧੀਆ। ਫਿਰ ਲੜਾਈ ਇੱਕ ਪਾਸੇ ਨਹੀਂ, ਦੋਨੋਂ ਪਾਸੇ ਕਰਨੀ ਪੈਂਦੀ ਹੈ, ਉਹਦੀ ਘਰਵਾਲੀ ਨਾਲ ਵੀ ਤੇ ਇਹਦੇ ਨਾਲ ਵੀ।
ਮੈਂ ਓਨੈਸਟਲੀ ਬਹੁਤ ਜ਼ਿਆਦਾ ਨਰਵਸ ਸੀ ਤੇ ਹੁਣ ਵੀ ਨਰਵਸ ਹੀ ਹਾਂ। ਤੇ ਉੱਤੋਂ ਟ੍ਰੇਲਰ ਜਦੋਂ ਸਾਡਾ ਚੱਲਿਆ, ਉਹ ਥੋੜ੍ਹਾ ਜਿਹਾ ਮਿਸ ਹੈਪਨਿੰਗ ਨਾਲ ਹੋ ਗਿਆ ਪਹਿਲਾਂ, ਪਰ ਜਿਵੇਂ ਮਨੀਸ਼ ਭਾਜੀ ਨੇ ਕਿਹਾ ਇਹ ਸ਼ਗਨ ਹੀ ਹੁੰਦਾ, ਤਾਂ ਇਹਨੂੰ ਵੀ ਪੋਜ਼ੀਟਿਵ ਹੀ ਲੈ ਰਹੇ ਹਾਂ ਅਸੀਂ। ਤੇ ਦੂਜੀ ਚੀਜ਼ ਇਹ ਹੈ ਵੀ ਜਿਹੜਾ ਟ੍ਰੇਲਰ ਤੁਸੀਂ ਦੇਖ ਰਹੇ ਹੋ ਨਾ, ਮੈਂ ਓਨੈਸਟਲੀ ਕਹਿ ਸਕਦਾ ਇਹ ਸਿਰਫ 10% ਹੈ ਫਿਲਮ ਦਾ। ਮਤਲਬ ਫਿਲਮ 'ਚ ਇੰਨਾ ਜ਼ਿਆਦਾ ਇੱਦੂ ਵੀ ਵੱਧ ਕੇ ਚੀਜ਼ਾਂ ਹੈ ਵੀ ਕੁਛ ਮੂੰਹ ਤੋਂ ਨਿਕਲ ਨਾ ਜਾਵੇ, ਸਾਨੂੰ ਇਹੀ ਡਰ ਲੱਗਦਾ ਵੀ ਇਹ ਸਿਰਫ 10% ਹੈ, ਵੀ ਤੁਹਾਨੂੰ ਇਸ ਤੋਂ ਵੀ ਬਹੁਤ ਜ਼ਿਆਦਾ ਮਤਲਬ ਐਂਟਰਟੇਨ ਹੋਵੋਗੇ ਤੁਸੀਂ। ਜਿਵੇਂ ਵੀਰੇ ਨੇ ਕਿਹਾ ਐਂਡ ਵਾਲੇ 20 ਮਿੰਟ ਤੁਸੀਂ ਇਮੋਸ਼ਨਲ ਹੋ ਜਾਓਗੇ, ਹੈ ਨਾ। ਉਹ ਸਭ ਚੀਜ਼ਾਂ ਮਤਲਬ ਭਰਪੂਰ ਇੱਕ ਪੈਕੇਜ ਹੈ ਤੇ ਉਹ ਬਹੁਤ ਇੰਜੋਏ ਕਰਨ ਵਾਲੇ ਹੋ ਤੁਸੀਂ, ਉਸ ਚੀਜ਼ ਦੀ ਫੁੱਲ ਗਾਰੰਟੀ ਹੈ ਜੀ।
ਬਹੁਤ ਹਰੇਕ ਆਰਟਿਸਟ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਕੰਮ ਕਰੇ ਤੇ ਇੱਕ ਦਿਨ ਇੱਦਾਂ ਦਾ ਆਵੇ ਕਿ ਪਤਾ ਲੱਗ ਜੇ ਸਾਰਿਆਂ ਨੂੰ ਕਿ ਮੈਂ ਯਾਰ ਇਸ ਚੀਜ਼ ਲਈ ਇੰਨੀ ਦੇਰ ਦਾ ਮਿਹਨਤ ਕਰ ਰਿਹਾ ਸੀ ਜਾਂ ਕਰ ਰਹੀ ਸੀ। ਤੇ ਮੈਂ ਬਹੁਤ ਟਾਈਮ ਤੋਂ ਕੰਮ ਕਰ ਰਹੀ ਹਾਂ। ਉਹ ਇੱਕ ਲਾਈਨ ਹੈ, ਕਹਿੰਦੇ 2-4 ਦਿਨ ਰਹਿਣਾ ਚਰਚਾ 'ਚ ਸੌਖਾ, ਗੁੱਡੀ ਚਾੜ੍ਹ ਕੇ ਰੱਖਣੀ ਹਰ ਸਾਲ ਔਖੀ ਹੈ। ਉਹ ਮੈਨੂੰ ਪਤਾ ਹੈ ਵੀ ਮੈਂ ਹਰ ਸਾਲ ਆਪਣੀ ਗੁੱਡੀ ਚਾੜ੍ਹ ਕੇ ਰੱਖੀ ਹੈ ਤੇ ਉਹ ਮੈਨੂੰ ਇਹ ਬਲੈਸਡ ਆ ਮੈਂ ਕਿ ਮੈਨੂੰ ਮੇਰੀ ਆਡੀਅੰਸ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਤੇ ਮਿਹਨਤ ਵੀ ਬਰਾਬਰ ਦੀ ਹੈ ਤੇ ਮਿਹਨਤ ਪਲੱਸ ਕਿਸਮਤ, ਕਿਸਮਤ ਵੀ ਮੇਰੀ ਚੰਗੀ ਹੈ ਕਿ ਮੇਰੀ ਬਾਬੇ ਨੇ ਬਾਂਹ ਫੜ ਕੇ ਰੱਖੀ। ਮੈਨੂੰ 8-9 ਸਾਲ ਹੋ ਗਏ ਇੰਡਸਟਰੀ 'ਚ, ਮੇਰੀ ਹੁਣ ਫਿਲਮ ਆਈ ਹੈ ਜਾ ਕੇ। ਮੈਂ ਬਹੁਤ ਮਿਹਨਤ ਕੀਤੀ ਹੈ, ਹਾਂ, ਤੇ ਮੈਂ ਬਹੁਤ ਖੁਸ਼ ਵੀ ਹਾਂ।
ਐਂਡ ਨਹੀਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਪਰਫੋਰਮ ਵੀ ਬਹੁਤ ਵਧੀਆ ਕੀਤਾ ਹੈ। ਇਹ ਉਹੀ ਗੱਲ ਹੈ, ਇਹ ਸਿਰਫ 10% ਦੇਖਿਆ ਅਜੇ ਤੁਸੀਂ, ਤੇ ਇਹ ਬਹੁਤ ਸੋਹਣਾ ਪਰਫੋਰਮ ਵੀ ਬਹੁਤ ਸੋਹਣਾ।
ਨਹੀਂ, ਮਾਹੀ ਦੀ ਐਕਟਿੰਗ ਦੇ ਨਾਲ ਮਾਹੀ ਦੀ ਸ਼ਾਇਰੀ ਨੇ ਹੀ ਸਾਨੂੰ ਖਿੱਚ ਲਿਆ।
ਕਿਆ ਬਾਤ ਹੈ।
ਐਂਡ
ਉਹ ਵਾਲੀ ਗੱਲ, ਵੇ ਤੇਰੀ ਨਾਨੀ ਬਿਮਾਰ ਹੈ, ਇਰਸ਼ਾਦ, ਵਾਹ ਵਾਹ। ਅੱਛਾ, ਮੈਂ ਅੱਜ ਇੱਕ ਨਵੀਂ ਸ਼ਾਇਰੀ ਕਰਨ ਲੱਗੀ ਹਾਂ। ਇਹ ਮੈਂ ਹਲੇ ਰਿਕਾਰਡ ਹੀ ਕੀਤੀ ਹੈ, ਉਹ ਪੇਸ਼ਕਸ਼ ਨਹੀਂ ਕੀਤੀ, ਇਹ ਲਾਈਵ ਤੁਹਾਡੇ।
ਟ੍ਰੇਲਰ ਦੇ ਨਾਲ ਸ਼ਾਇਰੀ ਲਾਂਚ ਹੋਈ।
ਹਾਂ, ਸ਼ਾਇਰੀ ਲਾਂਚ ਵੀ ਹੋ ਰਹੀ ਹੈ। ਬਦਲ ਗਿਆਂ ਦਾ ਹੱਲ ਨਹੀਂ ਕੋਈ, ਰੁੱਸਿਆਂ ਨੂੰ ਤਾਂ ਬੰਦਾ ਚੱਲ ਮਨਾ ਵੀ ਸਕਦਾ ਹੈ। ਸੋਹਾਂ ਕੋਈ ਜ਼ਹਿਰ ਤੇ ਨਹੀਂ ਨਾ, ਜਿਹਦਾ ਜਦ ਦਿਲ ਕਰੇ ਖਾ ਵੀ ਸਕਦਾ ਹੈ। ਸੁਣ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ, ਗੱਲਾਂ ਗੱਲਾਂ ਨਾਲ ਬੰਦਾ ਰੱਬ ਥੱਲੇ ਲਾਹ ਵੀ ਸਕਦਾ ਹੈ। ਮੁਹੱਬਤ ਵਿੱਚ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖੀਦਾ, ਜਿਹਦਾ ਜਦ ਦਿਲ ਕਰੇ ਜਾ ਵੀ ਸਕਦਾ ਹੈ।
ਤੁਹਾਨੂੰ ਕੌਨਫੀਡੈਂਸ ਅੰਦਰੋਂ ਹੀ ਆਉਂਦਾ ਹੈ, ਹਨਾ? ਤੁਸੀਂ ਕਦੀ ਵੀ, ਮਤਲਬ ਮੈਂ ਇਹ ਨਹੀਂ ਆਪਣੇ ਆਪ ਨੂੰ ਬੰਦਾ ਝੂਠ ਨਹੀਂ ਬੋਲ ਸਕਦਾ ਕਿ ਯਾਰ ਨਹੀਂ, ਮੈਂ ਇਸ ਪ੍ਰੋਜੈਕਟ ਲਈ ਵੀ ਸੇਮ ਕੌਨਫੀਡੈਂਸ ਰੱਖਣਾ ਜਿਹੜਾ ਮੈਂ Rose Rosy ਲਈ ਰੱਖ ਰਿਹਾ। ਉਹ ਕੌਨਫੀਡੈਂਸ ਆਪਣੇ ਆਪ ਹੀ ਆਉਂਦਾ। ਜਿਵੇਂ ਹੁਣੇ ਟ੍ਰੇਲਰ ਰਿਲੀਜ਼ ਹੋਣਾ ਸੀ ਤਾਂ ਸਾਰੇ ਪੁੱਛ ਰਹੇ ਸੀ। ਆਫ ਕੋਰਸ ਮਾਹੀ, ਪ੍ਰਾਂਜਲ, ਇਹਨਾਂ ਦੀ ਪਹਿਲੀ ਫਿਲਮ ਹੈ। I can imagine ਕਿ ਪਹਿਲੀ ਫਿਲਮ ਦਾ ਟ੍ਰੇਲਰ ਦੇਖਣਾ, ਸਾਨੂੰ ਤਾਂ ਦਿਖਾਇਆ ਨਹੀਂ ਸੀ ਟ੍ਰੇਲਰ ਸਾਡੇ ਪ੍ਰੋਡਿਊਸਰਾਂ ਨੇ ਐਵੇਂ। ਸੋ ਬਟ ਬੜਾ ਸਪੈਸ਼ਲ ਲੱਗਦਾ, ਨਰਵਸ ਹੀ ਹੁੰਦਾ, ਪਰ ਮੈਂ ਜੈਨੂਇਨਲੀ ਮੈਂ ਬਿਲਕੁਲ ਨਰਵਸ ਨਹੀਂ ਆ। ਪਤਾ ਨਹੀਂ ਮੈਂ ਨਰਵਸ ਹੁੰਨਾ ਪ੍ਰੋਜੈਕਟਸ ਲਈ, ਮੂਵੀਜ਼ ਲਈ ਬਹੁਤ ਹੁੰਨਾ, ਪਰ ਮਨਵੀਰ ਵੀਰੇ ਨੇ ਕਿਹਾ ਮੈਂ ਨਰਵਸ ਹਾਂ। ਮੈਨੂੰ ਲੱਗਦਾ ਕਿ ਨਹੀਂ ਹਾਂ ਮੈਂ ਨਰਵਸ, ਔਰ ਆਮ ਬਲੈਸਡ ਕਿ ਮੈਂ ਇਹ ਫੀਲ ਨਹੀਂ ਕਰ ਰਿਹਾ, ਕਿਉਂਕਿ ਜਦੋਂ ਮੈਂ ਨਰਵਸ ਹੁੰਦਾ ਤਾਂ ਮੈਨੂੰ ਮੇਰੀ ਨਰਵਸਨੈਸ ਤੋਂ ਹੋਰ ਜ਼ਿਆਦਾ ਡਰ ਲੱਗਦਾ। ਮੈਂ ਬਹੁਤ ਕੌਨਫੀਡੈਂਟ ਹਾਂ। ਮਤਲਬ ਇਹ ਫਿਲਮ ਤੁਸੀਂ ਥੀਏਟਰ 'ਚ ਦੇਖੋਗੇ, ਸਾਡੇ ਕੋਲ ਇੰਨੀਆਂ ਚੀਜ਼ਾਂ ਸੀਗੀਆਂ, ਅਸੀਂ ਕੱਟ ਹੀ ਨਹੀਂ ਪਾਏ ਟ੍ਰੇਲਰ ਦੇ ਵਿੱਚ, ਹਨਾ, ਕਿਉਂਕਿ ਹਰ ਹਰ ਸੀਨ ਐਦਾਂ ਦਾ ਆਪਣੇ ਆਪ 'ਚ ਇੱਕ ਫਿਲਮ ਹੈ, ਹਰ ਇੱਕ ਸੀਨ। ਸੋ ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਸਾਰੀ ਟੀਮ, ਸਾਨੀ ਸਾਹਿਬ, ਮਨਵੀਰ ਬਾਈ, ਪ੍ਰੀਤ ਸੰਘਰੇੜੀ ਜਿਹਨੇ ਸਟਾਰਟ ਕੀਤੀ ਹੈ ਫਿਲਮ, ਮਨਵੀਰ ਬਾਈ ਨੇ ਬਹੁਤ ਮਿਹਨਤ ਕੀਤੀ, ਅਸੀਂ ਸਾਰਿਆਂ ਨੇ ਸਕ੍ਰਿਪਟ ਤੇ, ਔਰ ਅਸੀਂ ਬੜੇ ਲੱਕੀ ਹਾਂ ਕਿ ਸਾਨੂੰ ਮਤਲਬ ਐਪਰੋਪ੍ਰੀਏਟ ਕਾਸਟ ਮਿਲੀ ਹੈ। ਪ੍ਰਾਂਜਲ, ਮਾਹੀ, ਆਪਣਾ ਸਾਡਾ ਸ਼ਰਨ ਬਾਈ, ਅੰਮ੍ਰਿਤ ਬਾਈ, ਕਰਮਜੀਤ ਭਾਜੀ। ਸੋ ਹਰ ਇੱਕ ਆਰਟਿਸਟ ਓਨਾ ਹੀ ਇੰਪੋਰਟੈਂਟ ਹੈ ਇਸ ਫਿਲਮ 'ਚ।
ਯਾਰ ਕਨਸੈਪਟ ਪਹਿਲੀ ਗੱਲ ਤੇ ਇਹ ਸਾਡੇ ਸਾਰਿਆਂ ਲਈ ਨਾ ਫਿਲਮ ਨਹੀਂ, ਇੱਕ ਜਨੂਨ ਹੈ। ਤੇ ਜਨੂਨ ਮੈਨੂੰ ਲੱਗਦਾ ਕਿ ਉਹਦੇ ਲਈ ਕੁਝ ਮਤਲਬ ਆਰਡੀਨਰੀ ਤੇ ਐਕਸਟਰਾ ਆਰਡੀਨਰੀ 'ਚ ਸਿਰਫ ਐਕਸਟਰਾ ਦਾ ਹੀ ਫਰਕ ਹੈ। ਸੋ ਅਸੀਂ ਉਹੀ ਕੋਸ਼ਿਸ਼ ਕਰ ਰਹੇ ਸੀ ਕਿ ਯਾਰ ਇਸ ਫਿਲਮ ਲਈ ਹਰ ਚੀਜ਼ ਐਕਸਟਰਾ ਕਰੀਏ। ਸੋ ਇਹ ਟ੍ਰੇਲਰ ਲਾਂਚ ਦਾ ਪਲਾਨ ਵੀ ਉਸੇ ਐਕਸਟਰਾ ਦਾ ਇੱਕ ਪਾਰਟ ਹੈ। ਸੋ ਹੁਣ ਅਸੀਂ ਪਟਿਆਲਾ ਜਾਵਾਂਗੇ, ਲੁਧਿਆਣਾ ਜਾਵਾਂਗੇ, ਜਲੰਧਰ ਜਾਵਾਂਗੇ, ਅੰਮ੍ਰਿਤਸਰ ਜਾਵਾਂਗੇ। ਬਟ ਇਹ ਮੈਨੂੰ ਲੱਗਦਾ ਕਿ ਸਾਡਾ ਸਾਰਾ ਦਾ ਹੋਮ ਟਾਊਨ ਸੀਗਾ, ਇਹ ਸਾਡੀ ਸਾਰਿਆਂ ਦੀ ਕਰਮ ਭੂਮੀ ਹੈ। ਇੱਥੋਂ ਅਸੀਂ ਸਟਾਰਟ ਕੀਤਾ ਜਸਟ ਇਸ ਕਰਕੇ ਕਿ ਤੁਹਾਡੀਆਂ ਬੈਸਟ ਵਿਸ਼ਿਜ਼ ਤੇ ਬਲੇਸਿੰਗ ਲੈ ਕੇ ਅਸੀਂ ਅੱਗੇ ਵਧੀਏ। So please be with the film even after release of the film. Thank you so much.
ਮੈਂ ਤਾਂ ਇਹ ਕਹਿ ਰਿਹਾ ਸੀ ਵੀ ਮੇਰੀ ਵਾਰੀ ਨਾ ਆਵੇ, ਕਿਉਂਕਿ ਲਾਸਟ ਟਾਈਮ ਤਾਂ ਮਤਲਬ ਪੂਰਾ ਫਲੋ 'ਚ ਸੀਗਾ ਮੈਂ, ਤੇ ਉਦੋਂ ਮੈਂ ਹੁਣ ਆਪਣਾ ਟ੍ਰੇਲਰ ਦੇਖਿਆ ਤੇ ਜਿਵੇਂ ਕਹਿੰਦਾ ਨਾ ਵੀ ਹਾਂ, ਬਸ ਚੁੱਪ ਹੀ ਕਰ ਜਾਂਦਾ ਬੰਦਾ ਵੀ ਯਾਰ ਬਹੁਤ ਜਗ੍ਹਾ ਆ ਗਿਆ, ਅਗਲੀ ਵਾਰ ਮਤਲਬ ਐਂ ਲੰਘ ਜਾਈਦਾ ਸੀ, ਹੁਣ ਬਹੁਤ ਜਗ੍ਹਾ ਆ ਗਿਆ ਤੇ ਪ੍ਰੈਸ਼ਰ ਬਣ ਜਾਂਦਾ ਇੱਕ, ਕਿ ਨਹੀਂ? ਤੇ ਮੈਨੂੰ ਇਹ ਲੱਗਦਾ ਵੀ ਹਾਂ ਕਿਤੇ ਨਾ ਕਿਤੇ ਮੈਂ ਹੋਰ ਵਧੀਆ ਕਰ ਸਕਦਾ ਸੀ, ਜਾਂ ਮਤਲਬ ਹਰੇਕ ਜਿਵੇਂ ਅਸੀਂ ਵੀਡੀਓਜ਼ ਬਣਾਉਂਦੇ ਹਾਂ ਟੁਕੜਾ ਟੀਵੀ 'ਤੇ, ਸਾਨੂੰ ਲੱਗਦਾ ਵੀ ਯਾਰ ਕੁਛ ਹੋਰ ਇੰਪਰੂਵ ਹੋ ਸਕਦਾ ਸੀ, ਜਿੱਦਾਂ ਗਾਮੇ you know, ਤੇ ਉਹ ਚੀਜ਼ ਹੋਰ ਲੈ ਲਓ ਮਾਈਕ ਮੇਰੇ ਤੋਂ, ਮੈਂ ਹੋਰ ਮਤਲਬ ਹੈ ਨਹੀਂ ਮੇਰੇ ਕੋਲ ਸਿਸਟਮ ਹਲੇ। ਨਹੀਂ ਨਹੀਂ ਬਾਈ, ਮੈਂ ਸੱਚੀ ਮਤਲਬ ਹੁਣ ਜਿਵੇਂ ਮੈਮ ਨੇ ਕਿਹਾ ਵੀ ਮੇਰੀ ਪਹਿਲੀ ਫਿਲਮ ਆ ਤੇ ਉਹੀ ਚੀਜ਼ ਆ, ਬਸ ਮੈਂ ਸ਼ਾਂਤੀ ਹੋ ਗਿਆ ਬਾਈ। ਮੈਨੂੰ ਇਹ ਸੀ ਵੀ ਮੇਰੀ ਵਾਰੀ ਨਾ ਆਵੇ ਤੇ ਤੁਸੀਂ ਕਿਉਂ ਐਵੇਂ ਪੰਗਾ ਲਿਆ।
ਇਹ ਸ਼ਰਨ ਨਾ ਸਾਨੂੰ ਦੱਸ ਰਿਹਾ ਕਿ ਮੈਂ ਸਿਰਫ ਕਾਮੇਡੀ ਨਹੀਂ, ਮੈਂ ਸੀਰੀਅਸ ਰੋਲ ਵੀ ਕਰ ਸਕਦਾ।
Hi, thank you, thank you, thank you.
Mahi ma'am, Mahi ji, ਇੱਧਰ ਸੀ। ਤੁਸੀਂ ਨਾ ਹਮੇਸ਼ਾ ਕਹਿੰਦੇ ਹੁੰਦੇ ਹੋ ਕਿ ਜਿਹੜਾ ਬੰਦਾ ਰਾਈਟਰ ਆ ਨਾ, ਜਿਹੜਾ ਬੰਦਾ ਲਿਖਦਾ, ਉਹ ਬੰਦਾ ਆਮ ਨਹੀਂ ਹੁੰਦਾ।
ਹਾਂਜੀ,
ਸੋ ਗੁਰਨਾਮ ਵੀਰੇ ਹੋਰੀ ਜਿੰਨੇ ਕਮਾਲ ਦੇ ਸਿੰਗਰ ਨੇ, ਜਿੰਨੇ ਕਮਾਲ ਦੇ ਐਕਟਰ ਨੇ, ਉਦੋਂ ਵੀ ਕਿਤੇ ਕਮਾਲ ਦੇ ਉਹ ਰਾਈਟਰ ਨੇ, ਲਿਖਦੇ ਬਹੁਤ ਸੋਹਣਾ ਨੇ।
ਰਾਈਟਰ ਜੀ।
ਤੇ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਹੋ, ਕਿਸੇ ਵੀ ਰਾਈਟਰ ਨੂੰ ਮਿਲਦੇ ਹੋ, ਤਾਂ ਉਹ ਤੁਹਾਡੀ ਮੈਂ ਫੀਲਿੰਗ ਜਾਣਨਾ ਚਾਹੁੰਦਾ ਕਿ ਜਦੋਂ ਗੁਰਨਾਮ ਬਾਈ ਹੋਰਾਂ ਨੂੰ ਤੁਸੀਂ ਐਜ਼ ਏ ਰਾਈਟਰ ਉਹਨਾਂ ਨੂੰ ਮਿਲੇ ਜਾਂ
ਮੈਨੂੰ ਨਾ ਹੈਲੋ, ਇੱਥੇ ਨੇੜੇ ਰੱਖ ਕੇ ਬੋਲਣਾ ਪੈਣਾ। ਮੈਨੂੰ ਨਾ ਜਦੋਂ ਮੈਂ ਗੁਰਨਾਮ ਜੀ ਨੂੰ ਮਿਲਦੀ ਹਾਂ, ਇਹਨਾਂ ਦੇ ਤਿੰਨ ਚਾਰ ਕਰੈਕਟਰ ਨੇ। ਮੈਂ ਮਤਲਬ ਇੱਦਾਂ ਨਹੀਂ ਕਹਿ ਰਹੀ, ਕੋਈ ਬੁਰਾਈ ਨਹੀਂ ਕਰ ਰਹੀ, ਪਰ ਰਾਈਟਰ ਬੰਦਾ ਨਾ ਅਜੀਬ ਹੀ ਹੁੰਦਾ ਹੈ। ਜਿੱਦਾਂ ਜਾਂ ਤਾਂ ਉਹ ਬਹੁਤ ਜ਼ਿਆਦਾ ਖੁਸ਼ ਮਿਜ਼ਾਜ ਹੁੰਦਾ ਹੈ ਜਾਂ ਉਹ ਦੇਬੀ ਭਾਜੀ ਵਰਗੇ ਹੁੰਦੇ ਆ, ਚੁੱਪ ਇੱਦਾਂ ਨਾਰਮਲ। ਦੋ ਤਰ੍ਹਾਂ ਦੇ ਰਾਈਟਰ ਹੁੰਦੇ। ਇਹ ਪਤਾ ਨਹੀਂ ਕਿੱਦਾਂ ਦੇ ਰਾਈਟਰ ਨੇ, ਇਹ ਅਜੀਬ ਨੇ, ਕਿਉਂਕਿ ਇਹ ਤਿੰਨ ਕੰਮ ਸੰਭਾਲਦੇ ਆ ਨਾ, ਸਿੰਗਰ ਵੀ, ਐਕਟਰ ਵੀ ਤੇ ਫਿਰ ਰਾਈਟਰ ਵੀ। ਤਾਂ ਕਰਕੇ ਆਓ ਪ੍ਰੋਡਿਊਸਰ ਵੀ ਦੇਖਿਆ, ਚਾਰ ਕਰੈਕਟਰ ਕੰਪਲੀਟ ਹੋ ਗਏ, ਕੰਪਲੀਟ ਹੋ ਗਏ। ਤਾਂ ਕਰਕੇ ਮੈਨੂੰ ਥੋੜ੍ਹੇ ਡਿਫਰੈਂਟ ਲੱਗਦੇ। ਇਹਨਾਂ ਦੀ ਸ਼ਕਲ ਤੋਂ ਲੱਗਦਾ ਨਹੀਂ ਵੀ ਇਹ ਰਾਈਟਰ ਹੋਣਗੇ, ਪਰ ਇਹਨਾਂ ਨੇ ਬਹੁਤ ਸੋਹਣੇ ਗਾਣੇ ਲਿਖੇ ਹੈ। ਮੈਨੂੰ ਇਹਨਾਂ ਨੇ ਦੱਸਿਆ ਵੀ ਜਿਹੜਾ ਆਪਣੀ ਫਿਲਮ 'ਚ ਗਾਣਾ ਉਹ ਮੈਂ ਲਿਖਿਆ। ਮੈਂ ਕਿਹਾ ਸੱਚੀ ਤੁਸੀਂ ਲਿਖਿਆ? ਪਰ ਚਲੋ ਕਹਿੰਦੇ ਹੁੰਦੇ ਆ, ਪਤਾ ਬਾਹਰੋਂ ਨਹੀਂ ਦਿਖਦਾ ਬੰਦਾ ਵੀ ਕਿੱਦਾਂ ਦਾ, ਪਤਾ ਲੱਗ ਜਦੋਂ ਮਤਲਬ ਫੀਲ ਹੁੰਦਾ ਤਾਂ ਹੀ ਪਤਾ ਲੱਗਦਾ।
ਨਹੀਂ, ਮੈਂ ਕਦੀ ਵੀ ਪ੍ਰੀਟੈਂਡ ਨਹੀਂ ਕਰਦਾ। ਮੈਂ ਤਾਂ ਆਪਦੇ ਗਾਣਿਆਂ 'ਚ ਆਪਦਾ ਨਾਮ ਵੀ ਨਹੀਂ ਪਾਉਂਦਾ।
ਹਾਂ,
ਮੈਂ ਕਦੀ ਰਾਈਟਰ ਨਹੀਂ ਸਮਝਦਾ ਆਪਣੇ ਆਪ ਨੂੰ।
ਤਾਂ ਹੀ ਮੈਂ ਕਹਿਣਾ ਕਿ ਡਿਫਰੈਂਟ ਸ਼ੇਡਡ ਨੇ। ਹਾਲੇ ਤੁਸੀਂ ਇੰਨਾ ਕੁ ਮਿਲਿਓ, ਮੈਂ ਸਮਾਂ ਬਿਤਾਇਆ।
ਮੈਨੂੰ ਇਹ ਲੱਗਦਾ ਸ਼ਾਇਰ ਬੜੇ ਹੈਵੀ ਜੇ ਵਰਡ ਨੇ।
ਹਾਂ ਹਾਂ, ਇਹ ਕਦੇ ਕਦੇ ਡੂੰਘਾਈ 'ਚ ਹੀ ਚਲੇ ਜਾਂਦੇ ਆ, ਇਹ ਪਤਾ ਨਹੀਂ ਹੁੰਦਾ ਕੀ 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 ਕਰ ਰਹੇ ਆ। ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲੀ ਮੈਂ। ਪਤਾ ਨਹੀਂ ਮੈਨੂੰ ਇੱਦਾਂ ਲੱਗਿਆ ਕਿ ਇੱਕ ਆਰਕੈਸਟਰਾ ਵਰਡ ਉਹੀ ਹੈ ਬਸ, ਹੋਣਾ ਹੀ ਨਹੀਂ ਚਾਹੀਦਾ। ਉਹ ਵੀ ਇੱਕ ਆਪਣੀ ਜੋਬ ਕਰਦੇ ਆ ਐਜ਼ ਅ ਆਰਟਿਸਟ, ਉਹ ਸਟੇਜ ਆਰਟਿਸਟ ਕਹਿ ਲਓ। ਤਾਂ ਮੈਨੂੰ ਇੱਦਾਂ ਲੱਗਦਾ ਕਿ ਜੋ ਰੋਜ਼ੀ ਹੈਗੀ ਹੈ, ਜੋ ਤੁਸੀਂ ਦੇਖੀ ਹੈ, ਇੱਕ ਜੌਬ ਥੋੜੀ ਡਿਫਰੈਂਟ ਹੈ ਮੇਰੀ ਰੋਜ਼ੀ ਨਾਲੋਂ, ਬਟ ਕਰੈਕਟਰ ਮੇਰਾ ਸੇਮ ਇਹੋ ਜਿਹਾ ਹੀ ਹੈ। ਜਿਹੜੇ ਮੈਨੂੰ ਜਾਣਦੇ ਨੇ, ਉਹ ਉਹਨਾਂ ਨੇ ਬੁੱਝ ਲਿਆ ਹੋਣਾ ਵੀ ਯਾਰ ਇਹ ਤਾਂ ਹੂਬਹੂ ਮਾਹੀ ਵਰਗੀ ਹੈ, ਤਾਂ ਮੈਨੂੰ ਕੁਝ ਵੀ ਐਕਸਟਰਾ ਨਹੀਂ ਕਰਨਾ ਪਿਆ। ਹਾਂਜੀ, ਬਾਕੀ ਮੇਰੀ ਡਾਇਰੈਕਟਰ ਸਰ ਨੇ ਬਹੁਤ ਹੈਲਪ ਕੀਤੀ ਹੈ, ਮਨਵੀਰ ਸਰ। ਮੈਂ ਮਤਲਬ ਮੈਨੂੰ ਪਤਾ ਨਹੀਂ ਕਿਉਂ ਸੈੱਟ ਤੇ ਸਿਰਫ ਉਹਨਾਂ ਨੂੰ ਹੀ ਮਿਲਣ ਦਾ ਚਾਅ ਹੁੰਦਾ ਸੀ ਵੀ ਮੈਂ ਉਹਨਾਂ ਨੂੰ ਮਿਲਾਂ ਤੇ ਮੈਨੂੰ ਹੋਰ ਵੀ ਕੁਝ ਸਿੱਖਣ ਨੂੰ ਮਿਲੇ। ਆਪਾਂ ਪਹਿਲਾਂ ਇੱਕ ਹੋਰ ਵੀ ਗੱਲ ਇਹਨਾਂ ਦੀ ਬਹੁਤ ਚੰਗੀ ਹੈ। ਪਹਿਲਾਂ ਮੈਂ ਜਦੋਂ ਸੈੱਟ ਤੇ ਜਾਣਾ, ਸੀਨ ਪੜ੍ਹ ਕੇ ਹੀ ਜਾਂਦੀ ਸੀ ਮੈਂ ਆਪਦਾ ਪਹਿਲਾਂ ਹੀ, ਵੀ ਮੈਨੂੰ ਪ੍ਰੈਸ਼ਰ ਹੁੰਦਾ ਸੀ, ਮੈਂ ਕਿਹਾ ਯਾਰ ਕਿਤੇ ਇਹ ਨਾ ਕਹਿਣ ਕਿਵੇਂ ਦੀ ਇਹ ਸੀਨ ਸੈੱਟ ਤੇ ਆ ਕੇ ਪੜ੍ਹ ਰਹੀ ਹੈ। ਤੇ ਮੈਂ ਪਹਿਲਾਂ ਜਾ ਕੇ ਸੀਨ ਕਰਨਾ, ਪਹਿਲਾਂ ਮੈਨੂੰ ਸਰ ਨੇ ਕਹਿਣਾ ਵੀ ਤੁਸੀਂ ਕਰੋ, ਤੁਸੀਂ ਕਿਵੇਂ ਕਰਦੇ ਹੋ। ਫਿਰ ਮੈਂ ਪੁੱਛਣਾ, ਫਿਰ ਉਹਨਾਂ ਨੇ ਮੈਨੂੰ ਹੋਰ ਚੇਂਜ ਕਰਨਾ ਵੀ ਨਹੀਂ ਠੀਕ ਹੈ, ਵੀ ਤੁਸੀਂ ਇਹਦੇ 'ਚ ਹੋਰ ਇੱਦਾਂ ਇੱਦਾਂ ਚੀਜ਼ਾਂ ਐਡ ਔਨ ਕਰ ਸਕਦੇ ਹੋ। ਤਾਂ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਪਹਿਲੀ ਫਿਲਮ 'ਚ ਹੀ ਇੰਨਾ ਵਧੀਆ ਡਾਇਰੈਕਟਰ ਮਿਲਿਆ, ਹੈ ਨਾ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਗੁਰਨਾਮ, ਇੱਧਰ ਸਤਿ ਸ਼੍ਰੀ ਅਕਾਲ।
Hello ਜੀ, ਕੀ ਹਾਲ?
ਸਿਮਰਨ ਫਰੋਮ my Punjabi TV. ਸਭ ਤੋਂ ਪਹਿਲਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਸਾਰੀ ਟੀਮ ਨੂੰ। ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਬਹੁਤ ਸਾਰੇ ਇਮੋਸ਼ਨਸ ਨੇ। ਜੇਕਰ ਮੈਂ ਪੁੱਛਾਂ ਕਿ ਇੱਕ ਇਮੋਸ਼ਨ ਜਿਹੜਾ ਤੁਹਾਨੂੰ ਲੱਗਦਾ ਕਿ ਆਡੀਅੰਸ ਬਹੁਤ ਜ਼ਿਆਦਾ ਇੰਜੋਏ ਕਰੇਗੀ, is it comedy, is it romance or is it Rose ਤੇ ਰੋਜ਼ੀ ਦੀ ਨੋਕ ਝੋਕ?
ਇਹ ਚਾਰੋਂ ਚੀਜ਼ਾਂ। ਆਡੀਅੰਸ ਮਤਲਬ ਕਈ ਵਾਰੀ ਹੁੰਦਾ ਹੈ ਕਿ ਅਸੀਂ ਸੋਚ ਕੇ ਜਾਂਦੇ ਹਾਂ ਕਿ ਯਾਰ ਇਹ ਕਾਮੇਡੀ ਫਿਲਮ ਹੈ, ਅਸੀਂ ਹੱਸਣ ਲਈ ਜਾ ਰਹੇ ਹਾਂ। ਕੋਈ ਫਿਲਮ ਇਮੋਸ਼ਨਲ ਹੁੰਦੀ ਹੈ ਤੇ ਅਸੀਂ ਉਸ ਤਰ੍ਹਾਂ ਦੀ ਫੀਲ ਨਾਲ ਜਾਂਦੇ ਹਾਂ ਕਿ it's an emotional ਜਾਂ ਰੋਮਾਂਟਿਕ ਇਮੋਸ਼ਨਲ ਮੂਵੀ। ਇਹਦੇ 'ਚ ਜਿਹੜਾ ਵੀ ਇਮੋਸ਼ਨ ਜਦ ਵੀ ਆਊਗਾ, ਉਹ ਆਪਣੇ ਆਪ 'ਚ ਬੈਸਟ ਆ। ਸੋ ਤੁਸੀਂ ਕਾਮੇਡੀ ਨੂੰ ਵੀ ਬਹੁਤ ਇੰਜੋਏ ਕਰੋਗੇ, ਤੁਸੀਂ ਇਮੋਸ਼ਨਸ ਨੂੰ ਵੀ ਇੰਜੋਏ ਕਰੋਗੇ, ਤੁਸੀਂ ਜਿਹੜੇ ਪੇਂਡੂ ਰਿਸ਼ਤੇ ਆ ਆਪਣੇ ਉਹਨਾਂ ਨੂੰ ਵੀ ਇੰਜੋਏ ਕਰੋਗੇ। ਆਫ ਕੋਰਸ Rose, Rosy ਤੇ Gulab ਹੈ, ਤਾਂ ਉਹਨਾਂ ਤਿੰਨਾਂ ਦੀ ਕਹਾਣੀ ਤਾਂ ਤੁਹਾਨੂੰ ਤੁਹਾਡੇ ਦਿਮਾਗ ਨੂੰ ਇੱਕਦਮ ਬੰਨ੍ਹ ਕੇ ਰੱਖਦੇ ਕਿ ਯਾਰ ਹੁਣ ਅੱਗੇ ਕੀ ਹੋਊਗਾ।
ਜੀ ਗੁਰਨਾਮ।
ਇਸ Rose, Rosy te Gulab ਐਕਚੁਅਲੀ ਇਸ ਤਰ੍ਹਾਂ ਦੀ ਫਿਲਮ ਹੈ ਕਿ ਅਸੀਂ ਜਦੋਂ ਕਾਸਟਿੰਗ ਕੀਤੀ ਜਾਂ ਇਹ ਫਿਲਮ ਅਸੀਂ ਸਟਾਰਟ ਕੀਤੀ, ਤਾਂ ਇਹਦੇ 'ਚ ਜਿਵੇਂ ਮਾਹੀ ਨੇ ਦੱਸਿਆ ਕਿ ਮਾਹੀ ਦਾ ਕੈਰੈਕਟਰ ਬਹੁਤ ਉਸ ਤਰ੍ਹਾਂ ਦਾ ਹੀ ਹੈ।
ਆ ਬਸ ਆ।
ਤਾਂ ਮਤਲਬ ਅਕਸਰ ਇਹ ਕਿਹਾ ਜਾਂਦਾ ਫਿਲਮ ਲਾਈਨ 'ਚ ਕਿ ਫਿਲਮ ਉੱਥੇ ਹੀ ਕੰਪਲੀਟ ਹੋ ਜਾਂਦੀ, ਤੁਸੀਂ ਕੈਰੈਕਟਰਸ ਡਨ ਕਰ ਲੈਂਦੇ। ਤੇ ਮੇਰਾ ਕੈਰੈਕਟਰ ਵੀ ਤੁਹਾਨੂੰ ਕੋਈ ਬਹੁਤ ਐਵੇਂ ਮੈਂ ਐਵੇਂ ਕਹਿ ਦਿੰਦਾ ਕਿ ਮੈਂ ਬਹੁਤ ਐਕਸਪੈਰੀਮੈਂਟਲ ਲੁੱਕ 'ਚ ਆ ਇਸ 'ਚ, ਜੋ ਜਿਹੜੇ ਗੁਰਨਾਮ ਨੂੰ ਗੁੱਡੀਆਂ ਪਟੋਲੇ ਸੁਰਖੀ ਬਿੰਦੀ, ਉਹ ਜੋ ਕੈਰੈਕਟਰ ਨੂੰ ਤੁਸੀਂ ਫੋਲੋ ਕਰਦੇ ਆਏ ਆ, ਹਾਂ ਅਸੀਂ ਉਹੀ ਜਿਹੜੀ ਮਤਲਬ ਹਰ ਇੱਕ ਦੀ ਆਪਣੀ ਇੱਕ USP ਹੁੰਦੀ ਹੈ ਸ਼ਾਇਦ। ਸੋ ਅਸੀਂ ਬਹੁਤਾ ਕੈਰੈਕਟਰਸ ਨਾਲ ਐਕਸਪੈਰੀਮੈਂਟ ਨਹੀਂ ਕੀਤਾ, ਜੋ ਜਿਸ ਤਰ੍ਹਾਂ ਦਾ ਹੈ ਉਸ ਤਰ੍ਹਾਂ ਦੇ ਤਾਂ ਹੀ ਸ਼ਾਇਦ ਇਹ ਫਿਲਮ ਬਣ ਰਹੀ ਹੈ ਕਿ ਉਹ ਕੈਰੈਕਟਰ ਸਾਰਿਆਂ ਦੇ, ਪ੍ਰਾਂਜਲ ਦਾ ਕੈਰੈਕਟਰ ਉਹਦੇ ਬਹੁਤ ਕਲੋਜ਼ ਹੈ। ਜਿਸ ਦਿਨ ਪ੍ਰਾਂਜਲ ਪਹਿਲੀ ਵਾਰੀ ਅਸੀਂ ਮਤਲਬ ਇਹ ਸੈੱਟ ਤੇ ਆਈ ਤੇ ਸਾਨੂੰ ਇੱਕ ਬਹੁਤ ਹੀ ਕਿਊਟ ਕੁੜੀ ਚਾਹੀਦੀ ਸੀ, ਹਨਾ? ਔਰ ਕਿਸੇ ਨੇ ਸ਼ਾਇਦ ਪ੍ਰਾਂਜਲ ਨੂੰ ਉਸ ਐਂਗਲ ਨਾਲ ਕਦੀ ਨਹੀਂ ਦੇਖਿਆ ਹੋਣਾ ਕਿ ਇਹ ਕਿਊਟ ਹੈ, ਪਰ ਤੁਹਾਨੂੰ ਪ੍ਰਾਂਜਲ ਫਿਲਮ ਦੇ ਵਿੱਚ ਬਹੁਤ ਕਿਊਟ ਲੱਗਦੀ ਹੈ ਔਰ ਉਹ ਕੈਰੈਕਟਰ ਹੀ ਇਸ ਤਰ੍ਹਾਂ ਦਾ। ਮਾਹੀ ਦਾ ਕੈਰੈਕਟਰ ਜਿੰਨਾ ਬੋਲਡ ਹੈ, ਮਾਹੀ ਹੈ ਹੀ ਉੱਦਾਂ ਦੀ। ਮੇਰਾ ਕੈਰੈਕਟਰ ਜਿਵੇਂ ਦਾ ਫਿਲਮ 'ਚ ਹੈ, ਮੈਂ ਵੀ ਉਵੇਂ ਦਾ ਹੀ ਕਹਿ ਸਕਦੇ ਹਾਂ।
ਜੀ।
ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਥੋੜੀ ਜੀ। ਨਹੀਂ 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 ਨਹੀਂ, ਉਹ ਸਭ ਗਲਤ ਹੈ। ਉਹ ਕਿਸੇ ਹੋਰ ਦਾ ਨਾਮ ਵੀ ਉੱਥੇ ਹੋਊਗਾ। ਬਾਲੀਵੁੱਡ 'ਚ ਤਾਂ ਮੈਂ ਹਾਲੇ ਗਈ ਵੀ ਨਹੀਂ।
ਜੀ। ਗੁਰਨਾਮ ਵੀਰੇ, ਮੇਰਾ ਆਖਰੀ ਸਵਾਲ ਹੈ ਬਸ, ਐਦੋਂ ਮਗਰੋਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੋਊਗੀ। ਉਹਨੇ ਨਿਊਜ਼ 18 ਵਾਲੇ ਸਾਹਿਲ ਨੇ ਪੁੱਛਿਆ ਸੀ ਤੁਹਾਨੂੰ, ਹਨਾ, ਵੀ ਤੁਸੀਂ ਪਹਿਲਾਂ ਵਾਲੀਆਂ ਫਿਲਮਾਂ ਨਾਲੋਂ ਨਾ ਬਾਹਲਾ ਐਕਸਾਈਟਡ ਲੱਗ ਰਹੇ ਹੋ, ਬੜੇ ਰੋਮਾਂਟਿਕ ਲੱਗ ਰਹੇ ਹੋ, ਉਤਸ਼ਾਹਿਤ ਬੜੇ ਲੱਗ ਰਹੇ ਹੋ। ਹੁਣ ਤੁਹਾਡੇ ਵੱਲੋਂ ਜਵਾਬ ਹੈ, ਜੋ ਤੁਸੀਂ ਵੱਖ-ਵੱਖ ਪ੍ਰੈਸ ਕਾਨਫਰੰਸਾਂ ਤੇ ਜਾਣਾ, ਟ੍ਰੇਲਰ ਲਾਂਚ ਵੀ ਕਰਨਾ, ਤੁਸੀਂ ਇਹ ਗੱਲ ਕਹਿਣੀ ਹੈ ਉੱਥੇ ਜਾ ਕੇ ਪਟਿਆਲੇ, ਲੁਧਿਆਣੇ, ਵੀ ਜਦੋਂ ਦੋ ਦੋ ਬੀਬੀਆਂ ਨਾਲ ਵਿਆਹ ਹੁੰਦੇ ਹੁਣ ਵੀਰੇ, ਬੰਦਾ ਉਤਸ਼ਾਹਿਤ ਹੀ ਹੁੰਦਾ
ਹਾਏ ਹਾਏ ਹਾਏ, ਸਹੀ ਗੱਲ ਹੈ।
ਉੱਥੇ। ਫਿਰ ਦੇਖੋ, ਇਹ ਉਤਸ਼ਾਹ ਤਾਂ ਦੇਖੋ ਡਿਫਰੈਂਟ ਆ। ਪਹਿਲਾਂ ਤੁਹਾਡਾ ਕਦੇ ਦੂਜਾ ਵਿਆਹ ਇਦਾਂ ਹੋਇਆ ਨਹੀਂ ਕਦੇ ਫਿਲਮਾਂ 'ਚ, ਇਹ ਪਹਿਲੀ ਫਿਲਮ ਹੈ, ਠੀਕ ਹੈ। ਇਸ ਕਰਕੇ ਸਾਹਿਲ ਵੀਰੇ, ਗੁਰਨਾਮ ਨੇ ਖੁਸ਼ ਹੋਣਾ ਹੀ ਹੈ ਯਾਰ, ਸੋਹਣੀਆਂ ਸੋਹਣੀਆਂ ਬੀਬੀਆਂ ਨਾਲ ਬੈਠੀਆਂ ਤੇ ਹੱਦ ਹੋ ਗਈ ਤੇਰੇ ਵਾਲੀ।
ਨਹੀਂ ਨਹੀਂ, ਮੈਂ ਇਹ ਸੋਚ ਰਿਹਾ ਵੀ ਅਜੇ ਆਪਾਂ ਇੰਟਰਵਿਊਜ਼ ਬਹੁਤ ਕਰਨੀਆਂ, ਮੈਂ ਭਾਜੀ ਦੇ ਨਾਲ 2-3 ਘੰਟੇ ਡਿਸਕਸ਼ਨ ਕਰਦਾ ਕਿ ਮੈਨੂੰ ਜਵਾਬ ਬੈਟਰ ਮਿਲ ਜਾਣਗੇ।
Thank you ਜੀ, thank you, ਮੁਬਾਰਕਾਂ ਜੀ ਤੁਹਾਨੂੰ ਲੱਖ ਲੱਖ ਸਾਰਿਆਂ ਨੂੰ।
Yes. Thank you so much. Thank you so much for everyone for a beautiful question answer session. So now we are going for a common bite. So last question ਮੇਰਾ ਮਾਹੀ ਮੈਮ ਤੋਂ ਇਹ ਹੈ ਕਿ ਜਦੋਂ ਤੁਸੀਂ ਨੀਚੇ ਆਏ ਸੀ ਨਾ ਟ੍ਰੇਲਰ ਦੇਖਣ ਤੋਂ ਬਾਅਦ, ਤਾਂ ਤੁਸੀਂ
देखो, ऑब्वियसली बात है, हरियाणवी इंडस्ट्री से पंजाब इंडस्ट्री कहीं ना कहीं ऊपर है, है ना? पर मेरे को ऐसा लगता है हरियाणवी इंडस्ट्री भी कहीं ना कहीं उस चीज़ को बीट कर रही है। आज नहीं तो कल कहीं ना कहीं तो हमने भी ऊपर जाना ही था। और जिप्सी इतनी ज़्यादा रफ्तार पकड़ ली कि वो पंजाब को भी क्रॉस करके सून बॉलीवुड की तरफ भी जाएगी। तो बहुत खुशी की बात है, एक हरियाणवी आर्टिस्ट है ना, एज एन हरियाणवी आर्टिस्ट हरियाणा में भी काम करना, फिर पंजाब में भी काम करना, तो जिप्सी मेरी ज़्यादा ही स्पीड पकड़ गई है। मैंने 3 साल हो गए पंजाब में रहती ने, तो जब हरियाणा का आदमी हरियाणा में एडजस्ट कर सके ना, वो कितना भी एडजस्ट कर सके। हरियाणा का आदमी इतना जुगाड़ू है, इतना स्वाद लेनी है, जिसने स्वाद लेना है ना तो वो सारे कहना ले सके। बस जी बस।
ਵਾਹ, Thank you so much.
Thank you.